LCD ਵੀ ਬੰਦ ਕਰਤੀ ਆ, ਏਸੀ ਵੀ ਬੰਦ ਕਰਤਾ ਵਾ। ਮੈਨੂੰ ਤੇ ਲੱਗਦਾ ਵਾ ਇਹ ਭਰਜਾਈ ਦਾ ਕੰਮ ਵਾ, ਉਹਨੇ ਉਹਦੇ ਨੂੰ ਗੱਲਾਂ ਬਾਤਾਂ ਕੀਤੀਆਂ ਹੋਣੀਆਂ ਵਾ, ਤਾਂ ਹੀ ਤੇ ਵਿਚਾਰਾ ਗਰਮੀ 'ਚ ਬਾਹਰ ਜਾ ਕੇ ਬਹਿ ਗਿਆ ਸੀਗਾ। ਜੇ ਸੈਰਸ ਉਹਦੇ ਨਾਲ ਨਾ ਕਰੇ ਜਾਂ ਮੇਰਾ ਵੀਰ ਉਹਦੇ ਨਾਲ ਨਾ ਕਰੇ ਤੇ ਵਿਚਾਰਾ ਨਿਆਣਾ ਕਿੱਥੇ ਜਾਵੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਧੀਆਂ ਨੇ ਪੇਕੇ ਹੀ ਆਉਣਾ ਹੁੰਦਾ, ਕਿੱਥੇ ਜਾਣ ਧੀਆਂ? ਸੱਚੀ ਗੱਲ ਤੇ ਇਹ ਆ ਵੀ ਭਰਜਾਈ ਨੂੰ ਇਸ ਗੱਲ ਦਾ ਪਤਾ ਹੀ ਨਹੀਂਗਾ। ਇਹ ਨਹੀਂ ਆਪਣੇ ਪੇਕੇ ਜਾਂਦੀ, ਇਹ ਵੀ ਤੇ ਜਾਂਦੀ ਹੋਊਗੀ। ਜੇ ਇਹਦੇ ਨਾਲ ਇਦਾਂ ਹੀ ਕਰਨ ਤੇ ਫਿਰ ਇਹਦੇ ਦਿਲ ਤੇ ਕੀ ਬੀਤੇ। ਮੈਨੂੰ ਇੰਨਾ ਦੁੱਖ ਹੋਣ ਡਿਆ ਵਾ ਨਾ, ਆਪਣਾ ਘਰ ਮੈਂ ਛੱਡ ਕੇ ਆਈ ਆ। ਮੈਨੂੰ ਪਤਾ ਵਾ ਵੀ ਮਗਰ ਦਾ ਸਰ ਨਹੀਂ ਡਿਆ, ਇਹਦਾ ਪਿਓ ਵਿਚਾਰਾ ਕਿਸੇ ਦੇ ਘਰ ਜਾ ਕੇ ਰੋਟੀ ਖਾਣ ਡਿਆ ਵਾ, ਤੇ ਚੱਲ ਨਿਆਣਿਆਂ ਨੂੰ ਚਾਅ ਹੁੰਦਾ ਨਾਨਕਿਆਂ ਦਾ, ਤੇ ਮੈਂ ਜੇ ਨਾਲ ਆ ਹੀ ਗਈ ਆ ਤੇ ਕੀ ਆਖਰ ਆ ਗਈ ਆ? ਫਿਰ ਕੀ ਹੋਇਆ, ਜਿੱਥੇ ਆਪਣੀ ਰੋਟੀ ਪਕਾਉਂਦੇ ਆ, ਦੋ ਬੁਰਕੀਆਂ ਵਿੱਚੋਂ ਆਪਾਂ ਵੀ ਖਾ ਲੈਂਦੇ ਤੇ ਕਿਹੜੀ ਆਖਰ ਆ ਜਾਂਦੀ ਆ? ਪਰ ਕੀ ਕਰਾਂ ਹੁਣ ਮੈਂ, ਨਿਆਣਾ ਵਾ ਨਾ ਵਿਚਾਰਾ, ਕੁਛ ਕਹਿ ਵੀ ਨਹੀਂ ਸਕਦੀ ਹੁਣ ਮੈਂ। ਚੱਲ ਮਨਾ, ਕੋਈ ਗੱਲ ਨਹੀਂ, ਚਲੀ ਜਾਣਾ ਵਾ, ਕਿਹੜਾ ਬਹਿ ਰਹਿਣਾ ਇੱਥੇ।
ਹਾਏ ਰੱਬਾ, ਇਹ ਤੇ ਮਾਂ ਪੁੱਤ ਛੁੱਟੀਆਂ ਕੱਟਣ ਆ ਗਏ ਆ, ਮੇਰੇ ਭਾਅ ਦੀ ਤਾਂ ਮੁਸੀਬਤ ਬਣ ਗਈ ਆ। ਕੀ ਕਰਾਂ ਮੈਂ, ਗਰਮੀ ਦੇ ਵਿੱਚ ਭੁੱਜ ਜਾਨੀ ਆ ਰਸੋਈ ਦੇ ਵਿੱਚ, ਕਿਹੜਾ ਰੱਜਦੇ ਆ ਮਾਂ ਪੁੱਤ, ਕਦੀ ਮਾਮੀ ਚੌਲ ਬਣਾ ਦੇ, ਕਦੀ ਮਾਮੀ ਫੁਲਕੇ ਲਿਆ ਦੇ। ਮੈਂ ਤਾਂ ਸਾਰਾ ਦਿਨ ਇਸੇ ਕੰਮ 'ਚ ਹੀ ਰਹਿਨੀ ਆ। ਇੱਕ ਮੇਰਾ ਮੁੰਡਾ ਉਹੋ ਜਿਹਾ, ਉਹ ਵੀ ਮੰਮੀ ਆਹ ਬਣਾ ਲਾ ਭੂਆ ਲਈ, ਮੰਮੀ ਆਹ ਬਣਾ ਲਾ ਭੂਆ ਲਈ। ਇਹਦਾ ਤਾਂ ਮੂੰਹ ਹਿੱਲਣਾ ਵਾ। ਮੈਨੂੰ ਪਤਾ ਵਾ ਨਾ ਇੰਨੀ ਗਰਮੀ ਆ ਵੀ ਮੈਂ ਤਾਂ ਨਾ ਬਿਮਾਰ ਹੋ ਜਾਣਾ ਜੇ ਇਹੋ ਕੰਮ ਰਿਹਾ ਤੇ। ਮੈਂ ਤਾਂ ਕਿਹਾ ਦੋ ਚਾਰ ਦਿਨ ਰਹੂ ਤੇ ਚਲ ਜੂਗੀ, ਇਹ ਤੇ ਪੱਕੇ ਡੇਰੇ ਲਾ ਕੇ ਬਹਿ ਗਈ ਆ। ਏਦਾਂ ਨਹੀਂ ਗੀ ਗੱਲ ਬਣਨੀ, ਹੁਣ ਮੈਂ ਹੀ ਕੋਈ ਸਕੀਮ ਲਾਉਣੀ ਆ। ਹੁਣ ਤੇ ਮੈਂ ਨਾ ਕੜ੍ਹੀ ਚੌਲ ਦਿੱਤੇ ਆ ਬਣਾ, ਹੁਣ ਤੇ ਖਾਓ ਮਾਂ ਪੁੱਤ, ਸੌਂ ਆਰਾਮ ਨਾਲ। ਸਵੇਰੇ ਨਾ ਮੈਂ ਨਾਟਕ ਖੇਡੂੰਗੀ, ਮੈਂ ਸਿਰ ਲੈਣਾ ਵਾ ਬੰਨ੍ਹ ਤੇ ਲੰਮੇ ਪੈ ਜਾਣਾ ਵਾ। ਮੈਂ ਕਹਿਣਾ ਵੀ ਮੇਰੇ ਕੋਲ ਤੇ ਹਿੱਲਿਆ ਹੀ ਨਹੀਂ ਜਾਣ ਡਿਆ। ਨਾਲੇ ਤੇ ਗਰਮੀ ਦੇ ਵਿੱਚ ਰੋਟੀ ਪਾਣੀ ਪਕਾਏਂਗੀ, ਨਾਲੇ ਸਫਾਈ ਕਰੇਂਗੀ। ਜਦੋਂ ਤੈਨੂੰ ਕਰਨਾ ਪਿਆ ਕੰਮ, ਤੂੰ ਆਪੇ ਭੱਜਣਾ ਆਪਣੇ ਪਿੰਡ ਨੂੰ ਵੀ ਉੱਥੇ ਤੇ ਮੈਨੂੰ ਨਾ ਦੋ ਚਾਰ ਫੁਲਕੇ ਲਾਉਣੇ ਪੈਂਦੇ ਆ, ਇੱਥੇ ਸਾਡੇ ਵੀ ਲਾਊ, ਆਪਣੇ ਵੀ ਲਾਊਗੀ। ਇਹੋ ਹੀ ਕੰਮ ਕਰੂੰਗੀ। ਕਹਿਣਾ ਤੇ ਮੈਨੂੰ ਇਹਨਾਂ ਨੇ ਹੈਗਾ ਵਾ ਵੀ ਦਵਾਈ ਲੈ ਆ, ਮੈਂ ਕਹਿਣਾ ਦਵਾਈ ਮੇਰੇ ਕੋਲ ਹੈਗੀ ਆ, ਜਿਹੜੀ ਹੈਗੀ ਉਹ ਮੈਂ ਖਾ ਲੈਣੀ ਆ, ਤੇ ਕੋਈ ਨਹੀਂ ਮੈਂ ਹੋ ਜਾਣਾ ਠੀਕ। ਇੰਨੀ ਦਵਾਈ ਖਾ ਖਾ ਕੇ ਗਰਮੀ 'ਚ ਮੈਨੂੰ ਕਾਹਲੀ ਪੈਂਦੀ, ਮੈਂ ਨਹੀਂ ਦਵਾਈ ਲੈਣ ਜਾਣਾ। ਇਹੋ ਹੀ ਕੰਮ ਕਰਦੀ ਆ, ਏਦਾਂ ਨਹੀਂ ਇਹਨਾਂ ਨੇ ਜਾਣਾ। ਆਰਾਮ ਨਾਲ ਭਠੋਰੂ ਜਿਹਾ ਹੀ ਆ ਤੇ ਏਸੀ ਚਲਾਉਂਦਾ ਹੀ ਤੇ ਆਰਾਮ ਨਾਲ ਬਹਿ ਜਾਂਦਾ ਵਾ। ਕੋਈ ਨਹੀਂ, ਤੁਹਾਡਾ ਏਸੀ ਮੈਂ ਬੰਦ ਕਰਦੀ ਆ। ਮੈਂ ਸਾਰੀ ਦੁਪਹਿਰ ਬਾਹਰ ਤੇ ਤੁਸੀਂ ਆਰਾਮ ਨਾਲ ਅੰਦਰ, ਉੱਥੋਂ ਆਰਡਰ ਚਲਾਈ ਦੇਣੇ ਆ, ਨਿੰਬੂ ਪਾਣੀ ਬਣਾ ਦੇ ਮਾਮੀ, ਆਹ ਬਣਾ ਦੇ ਮਾਮੀ। ਮਾਮੀ ਕਿੱਡੀ ਉੱਥੇ ਵੀ ਲੋਹੇ ਦੀ ਬਣੀ ਵੀ ਉਹਨੂੰ ਗਰਮੀ ਨਹੀਂ ਲੱਗਦੀ। ਕੋਈ ਨਹੀਂ ਪੁੱਤ, ਅੱਜ ਦਾ ਦਿਨ ਤੇ ਖਾਓ ਹਾਂ, ਕੱਲ ਤੇਰੀ ਮਾਂ ਹੀ ਬਣਾ ਕੇ ਦਊ ਜੋ ਵੀ ਤੂੰ ਖਾਣਾ।
ਪਤਾ ਨਹੀਂ ਭਰਜਾਈ ਕਿਉਂ ਨਹੀਂ ਉੱਠੀ ਅੱਜ। ਅੱਜ ਤੇ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਈ। ਪਤਾ ਨਹੀਂ ਠੀਕ ਹੋਵੇ ਸਹੀ, ਨਹੀਂ ਤੇ ਸੱਤੇ ਉੱਠ ਜਾਂਦੀ ਹੁੰਦੀ ਆ। ਵੇਖਾਂ ਭਲਾ ਜਾ ਕੇ, ਮੈਨੂੰ ਤਾਂ ਲੱਗਦਾ ਆਪਣੇ ਅੰਦਰ ਹੀ ਆ। ਚੱਲ ਵੇਹਨੀ ਆ ਭਲਾ। ਭਰਜਾਈ, ਭਰਜਾਈ ਉੱਠੇ ਨਹੀਂ ਅੱਜ ਤੁਸੀਂ?
ਹਾਏ, ਮੈਂ ਉੱਠਣਾ ਕੀ ਆ, ਸਰੀਰ ਨਹੀਂ ਠੀਕ।
ਹਾਏ ਹਾਏ, ਕੀ ਗੱਲ ਹੋ ਗਈ ਆ?
ਪਤਾ ਨਹੀਂ, ਸਿਰ ਬੜਾ ਪਾਟਣ ਡਿਆ ਵਾ, ਨਾਲ ਹੀ ਨਾ ਘਬਰਾਹਟ ਜੀ ਹੋਈ ਜਾਣ ਡਈ ਆ, ਉੱਠਿਆ ਹੀ ਨਹੀਂ ਗਿਆ।
ਅੱਛਾ। ਹਾਏ ਹਾਏ, ਵੀਰ ਨੂੰ ਕਵਾਂ ਡਾਕਟਰ ਲਿਆਵੇ?
ਨਹੀਂ, ਦਵਾਈ ਹੈਗੀ ਸੀ, ਉਹ ਮੈਂ ਖਾ ਲਈ ਆ, ਫਿਰ ਗਰਮੀ ਦੇ ਨਾਲ ਇਦਾਂ ਹੋ ਗਿਆ ਵਾ, ਬੜਾ ਹੀ ਬੁਰਾ ਹਾਲ ਵਾ।
ਅੱਛਾ। ਗਰਮੀ ਵੀ ਬੜੀ ਪੈਣ ਡਈ ਆ। ਮੇਰੀ ਗੱਲ ਸੁਣੋ, ਤੁਸੀਂ ਨਾ ਆਰਾਮ ਕਰੋ ਤੇ ਕੰਮ ਦੀ ਨਾ ਪਰਵਾਹ ਕਰੋ, ਕੰਮ ਮੈਂ ਆਪੇ ਕਰ ਲੈਣਾ ਵਾ।
ਨਹੀਂ, ਕੋਈ ਗੱਲ ਨਹੀਂ, ਮੈਂ ਖਾ ਕੇ ਨਾ ਦਵਾਈ ਦੂਈ ਉੱਠਦੀ ਆ ਤੇ ਬਣਾਉਣੀ ਆ ਮੈਂ ਚਾਹ ਪਾਣੀ।
ਨਹੀਂ ਨਹੀਂ, ਦੱਸ ਹਾਂ, ਮੇਰੇ ਹੁੰਦਿਆਂ ਉੱਠਣ ਦੀ ਕੀ ਲੋੜ ਵਾ? ਹੈ ਮੈਂ ਜੋ ਹੈਗੀ ਆ, ਮੈਂ ਕਿਹੜਾ ਆਪਣੇ ਘਰ ਕਦੀ ਕੰਮ ਨਹੀਂਗਾ ਕੀਤਾ। ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਰੈਸਟ ਕਰੋ। ਪਹਿਲਾਂ ਮੈਂ ਚਾਹ ਬਣਾ ਕੇ ਦਿੰਨੀ ਆ ਤੇ ਫਿਰ ਮੈਂ ਰੋਟੀ ਪਾਣੀ ਪਕਾ ਕੇ ਤੇ ਸਫਾਈਆਂ ਵੀ ਮੈਂ ਕਰ ਲੂੰਗੀ।
ਚੱਲ ਕੋਈ ਨਹੀਂ, ਤੁਸੀਂ ਵੀ 2-4 ਦਿਨ ਆਏ ਜੇ ਤੇ ਜੇ ਇਹੋ ਕੰਮ ਕਰਨਾ ਸੀ ਤਾਂ ਬੰਦਾ ਆਪਣੇ ਘਰ ਕਰਦਾ ਵਾ।
ਉਹ ਨਹੀਂ, ਫਿਰ ਕੀ ਆ,
ਮੈਂ ਹੋ ਜਾਣਾ ਠੀਕ ਦਵਾਈ ਖਾ ਕੇ ਨਾ।
ਕੋਈ ਗੱਲ ਨਹੀਂ। ਦੱਸ, ਇਹ ਕਿਹੜਾ ਮੇਰਾ ਆਪਣਾ ਘਰ ਵਾ?
ਤੇ
ਹੈ ਇਹ ਵੀ ਮੇਰਾ ਆਪਣਾ ਹੀ ਘਰ ਵਾ। ਕੋਈ ਗੱਲ ਨਹੀਂ, ਮੈਂ ਸਾਰੇ ਕੰਮ ਕਰ ਲੈਣੇ, ਮੈਂ ਕਿਹੜੇ ਪਹਿਲੀ ਵਾਰੀ ਕਰਨੇ ਆ।
ਚੱਲ ਤੁਸੀਂ ਚਾਹ ਤੇ ਬਣਾ ਕੇ ਪੀਓ ਹਾਂ, ਤੇ ਫਿਰ ਮੈਂ ਉੱਠਦੀ ਆ, ਵੇਖਨੀ ਆ ਕੀ ਬਣਾਉਣਾ ਬਣਾਉਣਾ ਵਾ।
ਆ ਨਹੀਂ ਨਹੀਂ, ਉੱਠਣਾ ਨਹੀਂਗਾ, ਕੋਈ ਗੱਲ ਨਹੀਂ, ਪਾਓ ਲੰਮੇ ਤੁਸੀਂ ਆਰਾਮ ਨਾਲ ਤੇ ਮੈਂ ਨਾ ਪਹਿਲਾਂ ਚਾਹ ਬਣਾ ਕੇ ਲਿਆਉਣੀ ਆ। ਚੰਗਾ।
ਠੀਕ ਆ। ਚੱਲ ਆਹ ਗੱਲ ਬਣੀ ਓ, ਪਹਿਲਾਂ ਤੇ ਬਣਾ ਹਾਂ ਚਾਹ ਤੇ ਮੁੜ ਕੇ ਬਣਾਵੀਂ ਰੋਟੀ, ਨਾਲ ਸਫਾਈਆਂ ਕਰੇਂਗੀ, ਕੱਪੜੇ ਧੋਏਂਗੀ, ਕੱਪੜਿਆਂ ਦਾ ਤੇ ਢੇਰ ਹੁਣੇ ਲੱਗ ਜਾਣਾ ਵਾ, ਸਾਰਿਆਂ ਨੇ ਇੱਕ ਇੱਕ ਸੂਟ ਲਵਾਂ, ਲੱਗੀ ਰਹਿ ਸਾਰੀ ਦੁਪਹਿਰ। ਏਦਾਂ ਨਹੀਂ ਤੂੰ ਜਾਣਾ, ਹੁਣ ਵੇਖੀ ਤੂੰ ਕਿੱਦਾਂ ਭੱਜਦੀ ਆ। ਮੈਂ ਪੈਂਦੀ ਆਰਾਮ ਨਾਲ, ਚਾਹ ਤੇ ਬਣਾ ਕੇ ਲਿਆਵੇਂਗੀ ਨਾ ਘੁੱਟ।
ਚੱਲ ਚਾਹ ਤੇ ਬਣਾ ਕੇ ਦੇ ਆਈ ਆ ਮੈਂ, ਤੇ ਮੁੜ ਕੇ ਧੁੱਪ ਚੜ ਜਾਣੀ ਆ। ਏਦਾਂ ਕਰਨੀ ਆ, ਪਹਿਲਾਂ ਵਿਹੜੇ 'ਚ ਝਾੜੂ ਕੱਢ ਲੈਣੀ ਆ, ਸਫਾਈਆਂ ਸਫੂਈਆਂ ਕਰਕੇ ਨਾ ਫੇਰ ਰੋਟੀ ਵੱਲ ਹੋਊਂਗੀ। ਚੱਲ ਅੰਦਰ ਅੰਦਰ ਤੇ ਰੋਟੀ ਪਾਣੀ ਬਣਾ ਹੀ ਦੇਣਾ ਮੈਂ।
ਭੂਆ ਜੀ ਆ ਕੰਡੇ ਦੇ।
ਕੋਈ ਗੱਲ ਨਹੀਂ ਪੁੱਤ, ਤੇਰੀ ਮੰਮੀ ਨੀ ਗੀ ਠੀਕ, ਤਾਂ ਕਰਕੇ ਡਈ ਆ।
ਮੰਮੀ ਕਿਉਂ ਨੀ ਠੀਕ? ਕੀ ਹੋਇਆ ਵਾ?
ਉਹਦੇ ਵਿਚਾਰੀ ਦੇ ਸਿਰ ਪੀੜ ਹੋਣ ਡਈ ਆ, ਮੈਨੂੰ ਲੱਗਦਾ ਕਿਤੇ ਬੀਪੀ ਘਟ ਗਿਆ ਹੋਣਾ ਵਾ।
ਰਾਤੀ ਤੇ ਚੰਗੇ ਭਲੇ ਸੀ ਹਜੇ।
ਉਹ ਪਤਾ ਲੱਗਦਾ ਕੋਈ ਸਿਹਤਾਂ ਦਾ, ਤੈਨੂੰ ਪਤਾ ਹੀ ਸਰੀਰਾਂ 'ਚ ਹੈ ਕੀ ਆ।
ਤੇ ਮੇਰੀ ਗੱਲ ਸੁਣੋ, ਤੁਸੀਂ ਕਿਹੜਾ ਝਾੜੂ ਪੋਚੇ ਕਰਨਾ ਇਹਦੇ ਤੇ?
ਉਹ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਇੱਥੋਂ ਕੋਈ ਬੁੱਢੀ ਨਾ ਲੈਣੀ ਪਈ ਮੈਨੂੰ। ਤੁਸੀਂ ਨਹੀਂ ਕੰਮ ਕਰਨਾ ਕੋਈ ਵੀ, ਰਹਿਣ ਤੋਂ ਪਰਾਂ ਤੇ ਜਾਓ ਤੁਸੀਂ।
ਵੇ ਮੇਰੀ ਗੱਲ ਸੁਣ ਮੁੰਡਿਆ, ਤਾਂ ਕਿ ਮੈਂ ਕਿਹੜੀ ਘਰੋਂ ਸੋਫਾ ਤੇ ਲੇਟਦੀ ਆਈ ਆ।
ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਲੂੰ ਆਪੇ, ਤੁਸੀਂ ਰਮਾਨ ਨਾਲ ਬਹੋ ਜਾ ਕੇ।
ਵੇ ਤੂੰ ਕਮਲਾ ਹੀ ਆ ਪੁੱਤ।
ਹਾਂ, ਤੇ ਰੋਟੀ ਪਾਣੀ ਨਹੀਂ ਬਣਾਉਣ ਦੀ ਲੋੜ, ਰੋਟੀ ਪਾਣੀ ਮੈਂ ਮੰਗਾ ਲੂੰਗਾ ਸ਼ਹਿਰੋਂ।
ਤੇ ਭੂਆ ਨੂੰ ਵੀ ਮੱਥੇ ਨੌਕਰ ਘੱਲ ਦੇ ਕੋਈ ਫਿਰ।
ਉਹ ਘੱਲ ਦੇਣਾ ਹੀ, ਕੋਈ ਗੱਲ ਨਹੀਂ ਭੂਆ, ਨੌਕਰ ਬਥੇਰੇ ਆ।
ਆਹੋ, ਮੈਂ ਆਪਣੇ ਘਰ ਵੀ ਤੇ ਪੁੱਤ ਕਰਦੀ ਆਈ ਆ।
ਉਹ ਨਹੀਂ ਨਹੀਂ,
ਤੇ ਮੰਮੀ ਤੇਰੀ ਠੀਕ ਨਹੀਂ, ਕੋਈ ਗੱਲ ਨੀ, ਮੈਨੂੰ ਕਰ ਲੈਣ ਦੇ।
ਉਹ ਕੋਈ ਨਹੀਂ, ਅਸੀਂ ਕੰਮ ਕਰ ਲਾਂਗੇ ਆਪੇ, ਤੁਸੀਂ ਨਹੀਂ ਕੰਮ ਕਰਨਾ ਕੋਈ ਇੱਥੇ ਆ ਕੇ ਬਸ।
ਲੈ ਦੱਸ, ਹੱਦ ਹੀ ਹੋਈ ਤੇਰੇ ਵਾਲੀ।
ਹਾਂ, ਤੇ ਨਾ ਹੀ ਤੁਸੀਂ ਰੋਟੀ ਬਣਾਉਣੀ ਆ।
ਕਿਉਂ ਨਹੀਂ ਬਣਾਉਣੀ ਰੋਟੀ? ਰੋਟੀ ਸਾਰਿਆਂ ਖਾਣੀ ਆ।
ਰੋਟੀ ਰੋਟੀ ਸ਼ਹਿਰੋਂ ਮੰਗਾ ਲਾਂਗੇ ਦੋ ਦਿਨ, ਕੋਈ ਗੱਲ ਨਹੀਂ, ਤੁਸੀਂ ਨਹੀਂ ਹੱਥ ਲਾਉਣਾ ਕਿਸੇ ਚੀਜ਼ ਨੂੰ, ਤੁਸੀਂ ਰਮਾਨ ਨਾਲ ਬਹੋ ਏਸੀ 'ਚ।
ਜਾ ਵੇ ਸ਼ਦਾਈਆ, ਮੈਂ ਘਰ ਨਹੀਂ ਕਰਦੀ।
ਉਹ ਨਹੀਂ ਨਹੀਂ, ਅਜੇ ਸਵੇਰ ਚੜੀ ਆ ਤੇ ਹੋਰ ਘੜੀ ਧੁੱਪ ਲੱਗ ਜਾਣੀ ਆ।
ਵੇ ਉਦਾਂ ਨਾ ਮੈਂ ਇੱਕ ਗੱਲ ਦੱਸਾਂ, ਮੇਰਾ ਵਿਹਲੀ ਰਹਿ ਰਹਿ ਕੇ ਤੇ ਵੈਸੇ ਵੀ ਨੀ ਜੀ ਕਰਦਾ ਹੁਣ ਖਲੋਣ ਨੂੰ, ਤੇ ਜੇ ਕੰਮ ਕਰੂੰਗੀ ਤੇ ਫਿਰ ਵੀ।
ਉਹ ਭੂਆ, 4 ਦਿਨ ਰਹਿਣਾ ਵਿਹਲੀ, ਮੁੜ ਕੇ ਕੰਮ ਹੀ ਕਰਨਾ ਵਾ।
ਵੇ ਕੋਈ ਗੱਲ ਨਹੀਂ, ਤੂੰ ਹੀ ਨਾ ਆਪੇ ਕਰਾਉਣਾ ਵਾ।
ਆਹ ਜਾਓ ਤੁਸੀਂ, ਕੋਈ ਗੱਲ ਨਹੀਂ।
ਮੈਂ ਕਰ ਲੂੰ ਆਪੇ ਜੋ ਕਰਨਾ, ਜਾਓ ਤੁਸੀਂ ਕੋਈ ਗੱਲ ਨੀ।
ਚੱਲ ਮੈਂ ਰੋਟੀ ਬਣਾਉਣੀ ਆ ਫਿਰ।
ਆਹ ਕੋਈ ਨਹੀਂ,
ਆਹ ਆ ਜਾਓ ਫਿਰ।
ਝਾੜੂ ਝੂੜੂ ਬਾਅਦ ਚ ਲਾਉਨੇ ਆ। ਮੰਮੀ ਨੂੰ ਕੀ ਹੋ ਗਿਆ ਵਾ? ਰਾਤੀ ਚੰਗੇ ਭਲੇ ਸੀ ਹਜੇ। ਚੱਲ ਵੇਹਨਾ ਵਾ ਜਾ ਕੇ। ਮੰਮੀ,
ਹਾਂ ਪੁੱਤ।
ਕੀ ਗੱਲ ਹੋ ਗਈ ਆ?
ਪਤਾ ਨਹੀਂ ਉਹ ਬੀਪੀ ਘਟ ਗਿਆ ਕਿ ਕੀ ਹੋਇਆ, ਸਿਰ ਬੜਾ ਪੀੜ ਕਰਨ ਡਿਆ, ਨਾਲ ਘਬਰਾਹਟ ਹੋਈ ਜਾਣ ਡਈ ਮੈਨੂੰ ਤੇ।
ਰਾਤੀ ਤੁਸੀਂ ਚੰਗੇ ਭਲੇ ਸੀ ਤੇ ਸਵੇਰੇ ਕੋ ਹੋ ਗਿਆ ਵਾ?
ਨਾ ਸਰੀਰ ਦਾ ਪਤਾ ਲੱਗਦਾ ਕੁਝ।
ਉੱਠੋ, ਮੈਂ ਤੁਹਾਨੂੰ ਦਵਾਈ ਲਿਆਦਾ।
ਮੈਂ ਦਵਾਈ ਹੈਗੀ, ਮੈਂ ਖਾਧੀ ਆ, 2 ਮਿੰਟ ਠਹਿਰਨ ਹੋ ਜਾਣਾ ਵਾ ਠੀਕ।
ਲੈ, ਤੁਹਾਨੂੰ ਕੀ ਪਤਾ ਕੀ ਹੋਇਆ ਵਾ ਤੇ ਕੀ ਨਹੀਂ, ਡਾਕਟਰ ਕੋਲ ਜਾਵਾਂਗੇ ਤਾਂ ਦੱਸੂਗਾ ਕੀ ਹੋਇਆ ਵਾ।
ਨਹੀਂ, ਮੈਂ ਪਿੱਛੇ ਜੇ ਵੀ ਠੀਕ ਨਹੀਂ, ਤੇਰੇ ਡੈਡੀ ਨੇ ਲਿਆ ਕੇ ਦਿੱਤੀ ਦਵਾਈ, ਖੁਰਾਕਾਂ ਪਈਆਂ, ਮੈਂ ਖਾ ਲਈ ਆ ਇੱਕ।
ਚਲੋ ਠੀਕ ਆ, ਕੋਈ ਗੱਲ ਨਹੀਂ।
ਲੱਗਦਾ ਵੀ ਉਹ ਬਾਹਰ ਕੰਮ ਕਰਨ ਡਈ ਆ, ਇਹ ਵੇਖ ਕੇ ਆਇਆ ਹੋਣਾ ਵਾ। ਇਹ ਮੰਮੀ ਰਾਤੀ ਤਾਂ ਤੂੰ ਠੀਕ ਆ, ਦੱਸ ਮੰਮੀ ਨੂੰ ਗੋਲੀ ਵੱਜੀ ਆ? ਮੰਮੀ ਤਾਂ ਉਦਾਂ ਹੀ ਪਈ ਆ। ਕੰਮ ਨਾ ਮੈਂ ਕੀਤਾ, ਇਹ ਹੁਣ ਇਦਾਂ ਹੀ ਜਾਊਗੀ। ਚਲਾਕ ਵੱਡਾ, ਤੈਨੂੰ ਮੈਂ ਦਵਾਈ ਲਿਆਦਾ। ਦਵਾਈ ਮੇਰੇ ਕੋਲ ਹੈਗੀ ਆ, ਤੂੰ ਮੇਰਾ ਫਿਕਰ ਨਾ ਕਰ, ਉਹ ਭੂਆ ਆਪਣੀ ਦਾ ਕਰ। ਝਾੜੂ ਝੂੜੂ ਮਾਰ ਲੈਂਦੇ ਉਹਨੂੰ ਚੰਗੀ ਤਰ੍ਹਾਂ, ਇੱਕ ਵਾਰ ਸਫਾਈ ਕਰ ਲੂ, ਫੇਰ ਹੀ ਉੱਠੂੰਗੀ। ਚੱਲ ਮਣਾ ਪੈ ਲੰਮੇ, ਆਪੇ ਬਣਾਉਂਗੀ ਨਾ ਕੁਝ ਤੇ ਲਿਆ ਕੇ ਦਊ ਮੈਨੂੰ ਖਾਣ ਨੂੰ।
ਯਾਰ ਅੱਗੋਂ ਪਿੱਛੋਂ ਤਾਂ ਮੰਮੀ ਚੰਗੀ ਭਲੀ ਰਹਿੰਦੀ ਆ, ਰਾਤੀ ਪਤਾ ਨੀ ਕੀ ਚੱਕਰ, ਰਾਤੀ ਵੀ ਚੰਗੀ ਭਲੀ ਸੀਗੀ, ਸਵੇਰੇ ਪਤਾ ਨੀ ਕੀ ਹੋ ਗਿਆ ਵਾ। ਇਹ ਲੱਗਦਾ ਮੰਮੀ ਦੀ ਕੋਈ ਸਾਜ਼ਿਸ਼ ਵਾ ਇਹ ਗੱਲ 'ਚ ਵੀ, ਭੂਆ ਨੂੰ ਤੰਗੀ ਦੇਣਾ ਚਾਹੁੰਦੀ ਮੰਮੀ। ਕੋਈ ਗੱਲ ਨਹੀਂ, ਕਿੰਨਾ ਕੁ ਤਾਂ ਲੰਮੇ ਪੈਣਾ ਵਾ, ਠਾਲ ਦੇਣਾ ਹੁਣੇ ਮੈਂ ਦਵਾਈ ਖਵਾ ਕੇ। ਪਤਾ ਤੇ ਮੈਨੂੰ ਲੱਗ ਗਿਆ ਸਾਰੀ ਗੱਲ ਦਾ। ਇੱਕ ਡੈਡੀ ਪਤਾ ਨੀ ਸਵੇਰੇ ਸਵੇਰੇ ਕਿੱਥੇ ਚੱਲ ਜਾਂਦਾ ਵਾ, ਨਾ ਬੰਦਾ ਗੱਲ ਕਰਨ ਜੋਗਾ। ਆਉਂਦਿਆਂ ਤੇ ਮੈਂ ਗੱਲ ਕਰਦਾ ਵਾਂ ਵੀ ਮੰਮੀ ਨੂੰ ਕੀ ਗੱਲ ਵਾ, ਜਿੱਦਣ ਦੀ ਭੂਆ ਹੋਣੀ ਆ ਉਦੋਂ ਦਾ ਮੱਥੇ ਵੱਟ ਪਾਇਆ ਵਾ। ਹੈਂ, ਜੇ ਕੋਈ ਜੀ ਆ ਜਾਂਦਾ ਤਾਂ ਕੀ ਗੱਲ, ਇੱਥੇ ਆਉਣਾ ਕਿੱਥੇ ਜਾਣਾ ਵਾ? ਕਰਨਾ ਗੱਲ ਡੈਡੀ ਨਾਲ ਵੀ ਅੱਜ ਮੈਂ। ਖੜੀ ਹੋਏ ਬੰਬੀ ਤੋਂ?
ਆਹੋ, ਮੈਂ ਮਾਰਿਆ ਪੁੱਤ ਫੇਰਾ।
ਅੱਛਾ ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ ਵੀ ਜਿੱਦਣ ਦੇ ਭੂਆ ਹੋਣੀ ਆਏ ਆ ਤੇ ਮੰਮੀ ਕਈ ਕੁਛ ਕਰਨ ਡੇ, ਕਦੀ ਬਿਮਾਰ ਵਾ, ਕਦੀ ਮੇਰੇ ਕੋ ਹੋਣ ਡਿਆ ਵਾ, ਹੈਂ, ਸੌ ਉਹਨਾਂ ਨੂੰ ਗੱਲਾਂ ਬਾਤਾਂ ਕਰਨ ਡੇ।
ਹਾਂ, ਦੱਸੋ। ਹਾਂ,
ਇਹ ਗੱਲ ਚੰਗੀ ਆ ਉਹਨਾਂ ਵਾਸਤੇ?
ਗੱਲ ਤੇ ਪੁੱਤ ਮਾੜੀ ਆ।
ਆਹੋ।
ਹੁਣ ਮੇਰੀ ਭੈਣ ਵਾ ਤੇ ਮੈਂ ਉਹਨੂੰ ਹੁਣ ਕਿੱਦਾਂ ਕੀ ਕਵਾਂ, ਦੱਸ?
ਆਹੋ, ਸਹੀ ਗੱਲ ਵਾ। ਵੀ ਮੈਂ ਉਹੀ ਕਹਿਣਾ, ਮੈਂ ਜੇ 4 ਦਿਨ ਆ ਗਏ ਆ ਤੇ ਕੀ ਹੋ ਗਿਆ ਵਾ, ਉਹਨਾਂ ਇੱਥੇ ਹੀ ਆਉਣਾ, ਕਿੱਥੇ ਜਾਣਾ ਵਾ?
ਮੈਂ ਤਾਂ ਅੱਗੇ ਵੀ ਸਮਝਾਇਆ ਸੀ ਆਪਣੀ ਤੇਰੀ ਮਾਂ ਨੂੰ ਵੀ ਉਹਨਾਂ ਹੋਰ ਕਿੱਥੇ ਜਾਣਾ ਵਾ, ਸਾਡੇ ਕੋਲ ਹੀ ਆਉਣਾ ਵਾ ਵਿਚਾਰਿਆਂ ਨੇ।
ਅੱਛਾ। ਆਹ ਰਾਤ ਨੂੰ ਚੰਗੇ ਭਲੇ ਸੀਗੇ ਤੇ ਸਵੇਰੇ ਸਿਰ ਬੰਨ ਲਿਆ ਵਾ ਤੇ ਮੰਮੀ ਨੂੰ ਕੰਮ ਕਰਨ ਡਾਇਆ ਸਾਰਾ।
ਹੈਂ, ਗੱਲ ਤੇ ਪੁੱਤ ਮਾੜੀ ਆ। ਜੇ ਨਹੀਂ ਨਾ ਠੀਕ ਤੇ ਉਹਨੂੰ ਕਹਿ ਵੀ ਪਾਪਾ ਕਹਿਣ ਡੇ ਵੀ ਚੱਲ ਚੱਲੀਏ ਤੇ ਦਵਾਈ ਲੈ ਆਈਏ।
ਤੁਸੀਂ ਆਪ ਹੀ ਜਾ ਕੇ ਕਹਿ ਦਿਓ, ਮੈਂ ਤਾਂ ਕਿਹਾ ਸੀਗਾ, ਇਹ ਤੇਰੇ ਪਿਓ ਨੇ ਦਵਾਈ ਖਵਾ ਲਈ, ਮੈਨੂੰ ਆਉਂ ਜਾਊਂ ਆ।
ਹਾਂ,
ਮੈਂ ਚੱਲ ਡੈਡੀ ਆਉਂਦਾ ਮੈਂ ਆਪੇ ਗੱਲ ਕਰ ਲੈਂਦਾ ਵਾ।
ਚੱਲ ਕੋਈ ਨਹੀਂ, ਇਹਨੂੰ ਮੈਂ ਕਹਿੰਦਾ ਵੀ ਚੱਲ ਜੇ ਤੂੰ ਨਹੀਂ ਠੀਕ ਤੇ ਉੱਥੇ ਦਵਾਈ ਲੈ ਆਉਂਦੇ ਆ।
ਆਹ ਨਾਲ ਸਮਝਾਇਓ ਵੀ ਇੱਦਾਂ ਨਹੀਂ ਕਰੀਦਾ।
ਓਏ ਸਮਝਾਇਆ ਯਾਰ ਅੱਗੇ ਕਈ ਵਾਰੀ ਆ, ਹੁਣ ਨਹੀਂ ਸਮਝਦੀ, ਮੈਂ ਦੱਸ ਹੁਣ ਪੁੱਤ ਕੀ ਕਰਾਂ?
ਚੱਲ ਇੱਕ ਵਾਰੀ ਫੇਰ ਕਹਿ ਦਿਓ, ਕਹਿਣਾ ਹੀ ਆ, ਹੁਣ ਕੀ ਕਰ ਲੈਣਾ ਵਾ।
ਆ ਆ ਚੱਲ ਇਦਾਂ ਕਰ ਲਾ।
ਆਹੋ ਚਲੋ ਹਾਂਜੀ, ਚੱਲ ਹੁਣ ਕਿਹਾ ਤਾਂ ਹੈਗਾ ਵਾ, ਦੇਖੋ ਕੀ ਹੁੰਦਾ ਹੁਣ।
ਰਮਨ,
ਹਾਂਜੀ।
ਉੱਠ, ਕੀ ਹੋਇਆ ਵਾ?
ਹਾਏ, ਉੱਠਾਂ ਕਿ ਉੱਠਿਆ ਨਹੀਂ ਜਾਣ ਡਿਆ ਮੇਰੇ ਕੋਲ ਅੱਜ। ਸਿਰ ਬੜਾ ਪਾਟਣ ਡਿਆ, ਨਾਲ ਹੀ ਘਬਰਾਹਟ ਹੋਣ ਡਈ ਆ।
ਉਹ ਤਾਂ ਤੇ ਉੱਠ।
ਕੀ ਕਰਾਂ ਮੈਂ ਉੱਠ ਕੇ? ਨਹੀਂ ਉੱਠਿਆ ਜਾਣ ਡਿਆ ਮੇਰੇ ਕੋਲ। ਹਾਏ।
ਮੇਰੀ ਗੱਲ ਸੁਣ, ਭੈਣ ਵਿਚਾਰੀ ਆਪ ਹੀ ਰੋਟੀ ਪਾਣੀ ਬਣਾਉਂਦੀ ਆ ਤੇ ਆਪ ਹੀ ਭਾਂਡੇ ਮਾਂਜਣ ਡਈ ਆ।
ਉਹ ਮੈਂ ਤੇ ਕਿਹਾ ਸੀ ਵੀ ਨਾ ਕਰਿਓ ਕੋਈ ਕੰਮ, ਮੈਂ ਠੀਕ ਹੋ ਜਾਣਾ, ਦਵਾਈ ਖਾਧੀ ਆ ਮੈਂ ਤੇ ਉੱਠ ਕੇ ਫੇਰ ਰੋਟੀ ਪਾਣੀ ਬਣਾਉਂਦੀ ਆ।
ਹਾਂ,
ਤੇ ਉਹਨਾਂ ਨੂੰ ਡੱਕ ਦੇਣਾ ਸੀ ਵੀ ਨਾ ਬਣਾਓ, ਮੈਂ ਉੱਠਦੀ ਆ, ਕੋਈ ਗੱਲ ਨਹੀਂ, ਚਾਹ ਪਾਣੀ ਬਣਾ ਕੇ ਪੀ ਲੈਣਾ।
ਉਹ ਤਾਂ ਮੈਨੂੰ ਰਾਜ ਦੱਸਿਆ ਆਪਣੇ ਸਾਇਰਸ ਨੇ ਵੀ ਮੰਮੀ ਠੀਕ ਨਹੀਂ ਹੈ ਜਿਆਦੀ ਤੇ ਉਹ ਡਈ ਹੈ ਭੂਆ ਸਭ ਕੋ ਕਰਨ।
ਹਾਂ, ਕੋਈ ਇਹਨਾਂ ਨੂੰ ਕਹੋ ਵੀ ਰੋਟੀ ਪਾਣੀ ਨਾ ਬਣਾ, ਮੈਂ ਉੱਠ ਕੇ ਬਣਾ ਲੈਣਾ, ਮੈਂ ਝੱਟ ਬਣਾ ਲੈਣਾ ਵਾ। ਇੰਡਕਸ਼ਨ ਤੇ ਰੱਖ ਦੇਣੀ ਆ ਸਬਜ਼ੀ ਤੇ ਲਾਗੇ ਮੈਂ ਫੁਲਕੇ ਲਾ ਦੇਣੇ, ਆਟਾ ਗੁੱਝਾ ਪਿਆ ਵਾ।
ਰਮਨ, ਤੂੰ ਠੀਕ ਨਹੀਂ ਆ ਤੇ ਚੱਲ ਆ ਚਲੀਏ, ਦਵਾਈ ਲੈ ਆਉਨੇ ਆ।
ਉਹ ਦਵਾਈ ਹੈਗੀ ਸੀ, ਮੈਂ ਇੱਕ ਖੁਰਾਕ ਖਾ ਲਈ ਆ, ਇੱਕ ਠਹਿਰ ਕੇ ਮੈਂ ਫੇਰ ਖਾ ਲੈਣੀ ਤੇ ਫੇਰ ਮੈਂ ਤੁਰ ਪੈਣਾ ਵਾ।
ਹੁਣ ਇਹ ਗੱਲ ਦਾ ਕੀ ਪਤਾ ਬੀਪੀ ਵਧਿਆ ਕਿ ਘਟਿਆ ਵਾ।
ਉਹ ਨਹੀਂ, ਮੇਰਾ ਘਟਦਾ ਹੀ ਆ, ਵਾਧਾ ਨਹੀਂ ਹੁੰਦਾ। ਘਟਿਆ ਵਾ ਤੇ ਮੈਂ ਉਹ ਖੁਰਾਕ ਖਾ ਲਈ ਆ ਘਟੇ ਵਾਲੀ। ਜਾਓ ਤੁਸੀਂ ਵੀ ਹੱਥ ਮੂੰਹ ਧੋ ਤੇ ਉੱਠਦੀ ਆ ਮੈਂ ਤੇ ਫਿਰ ਰੋਟੀ ਫੜਾਉਂਦੀ ਤੁਹਾਨੂੰ।
ਰੋਟੀ ਤੇ ਫਿਰ ਭੈਣ ਕੋ ਖਾ ਲੂੰਗਾ ਮੈਂ ਕਿਹਾ, ਫਿਰ ਹੁਣ ਤੂੰ ਉੱਥੇ ਕੁਛ ਫਿਰ।
ਪਕਾ ਲਈ ਆ, ਪਕਾਉਣ ਵਾਲੀ ਹੋਣੀ, ਕੋਈ ਨੀ ਮੈਂ ਪਕਾ ਦਿੰਦੀ ਉੱਠ ਕੇ।
ਮੈਂ ਤਾਂ ਕਹਿੰਦਾ ਚਲ ਆ ਚਲੀਏ ਤੇ ਡਾਕਟਰ ਕੋਲ ਦਵਾਈ ਲੈ ਆਈਏ।
ਉਹ ਨਹੀਂ ਨਹੀਂ, ਤੁਸੀਂ ਬਹੁਤ ਹੀ, ਮੈਂ ਹੋ ਜਾਣਾ ਠੀਕ ਆ।
ਚੱਲ ਵੇਖ ਲਾ, ਤੇਰੀ ਮਰਜ਼ੀ ਹੈ।
ਘੜੀ ਘੜੀ ਆਉਣ ਡੇ ਮੇਰੇ ਵੱਲ, ਮੈਨੂੰ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਇਹ ਚੰਗੀ ਭਲੀ ਆ। ਕੋਈ ਨਹੀਂ, ਉੱਠਣਾ ਤੇ ਮੈਂ ਵੀ ਨੀਗਾ। ਭੈਣ ਦਾ ਤਰਸ ਆਉਣ ਡਿਆ ਵਾ ਵੀ ਭੈਣ ਰਸੋਈ 'ਚ ਕੰਮ ਕਰਦੀ, ਮੇਰੇ ਤੇ ਤਾਂ ਕਦੀ ਤਰਸ ਕੀਤਾ ਨਹੀਂ ਵੀ ਤੂੰ ਵੀ ਗਰਮੀ 'ਚ ਕਰਨ ਡਈ। ਉਹ ਤੇ ਆਰਡਰ ਹੀ ਚਲਾਉਂਦੇ ਜੇ, ਆਹ ਬਣਾ ਲਾ ਭੈਣ ਲਈ ਤੇ ਆਹ ਬਣਾ ਲਾ ਭੈਣ ਲਈ। ਭੈਣ ਅਜੇ ਲੱਗੀ ਆ ਰਸੋਈ 'ਚ ਤੇ ਵੇਖ ਕਿੱਦਾਂ ਇਹਨਾਂ ਨੂੰ ਪਿੱਛੂ ਪਏ ਪਿਓ ਪੁੱਤਾਂ ਨੂੰ, ਹਾਏ ਉਹ ਕੰਮ ਕਰਨ ਡਈ ਆ। ਤੇ ਪਿੱਛੇ ਕਿਹੜੇ ਉਹਨੇ ਕੰਮ ਵਾਲੇ ਰੱਖੇ ਆ, ਉੱਥੇ ਵੀ ਤੇ ਆਪ ਹੀ ਕਰਦੀ ਆ। ਜੇ ਇੱਥੇ ਇੱਕ ਦਿਨ ਪਕਾ ਲੂਗੀ ਤੇ ਮੱਤ ਨਹੀਂ ਚੱਲੀ।
ਚੱਲ ਚੌਲ ਬਣ ਗਏ ਆ ਤੇ ਦਾਲ ਵੀ ਬਣ ਗਈ ਆ ਤੇ ਫੁਲਕੇ ਨਾਲੋਂ ਨਾਲ ਲਾਈ ਜਾਨੀ ਆ। ਏਦਾਂ ਕਰਨੀ ਆ, ਭਾਬੀ ਨੂੰ ਪੁੱਛ ਲੈਣੀ ਰੋਟੀ ਤੇ ਵੀਰ ਨੂੰ ਪੁੱਛ ਲੈਣੀ ਆ। ਤੇ ਨਿਆਣੇ ਪਤਾ ਨਹੀਂ ਕਿੱਧਰ ਨੂੰ ਚਲ ਗਏ ਆ, ਦਿਖਣ ਨਹੀਂ ਡਏ ਕਿਤੇ ਮੈਨੂੰ। ਚੱਲ ਵੀਰ ਨੂੰ ਪੁੱਛ ਕੇ ਆਉਣੀ ਆ। ਵੀਰ, ਰੋਟੀ ਬਣ ਗਈ ਆ ਤੇ ਲੈ ਆਵਾਂ ਮੈਂ?
ਹਾਂਜੀ, ਮੇਰੀ ਗੱਲ ਸੁਣ ਭੈਣ, ਗੱਲ ਏਦਾਂ ਵੀ ਜੇ ਤੂੰ ਇਹੋ ਕੰਮ ਕਰਨਾ ਸੀ ਤੇ ਘਰ ਨਹੀਂ ਤੇਰੇ ਕੋਲ ਹੁੰਦੇ।
ਲੈ ਦੱਸ, ਜੇ ਸਾਇਰਸ ਵਾ ਤੇ ਉਹਦਾ ਵੀ ਇਹੋ ਹਾਲ ਵਾ, ਤੇ ਜੇ ਤੁਸੀਂ ਜੇ ਤਾਂ ਤੁਹਾਡਾ ਵੀ ਇਹੋ ਹਾਲ ਵਾ, ਫਿਰ ਕੀ ਹੋ ਗਿਆ? ਮੈਨੂੰ ਕਿਹੜੀ ਰੋਟੀ ਨਹੀਂ ਪਕਾਉਣੀ ਆਉਂਦੀ?
ਉਹ ਆਉਂਦਾ ਤੇ ਸਭ ਕੁਛ ਹੀ ਆ, ਤੇ ਚੱਲ ਜੇ ਉਹ ਠੀਕ ਹੁੰਦੀ ਤੇ ਆਪ ਹੀ ਪਕਾ ਲੈਂਦੀ।
ਲੈ ਦੱਸ ਵੀਰ, ਇਹ ਕਿਹੜੀ ਗੱਲ, ਆਪਾਂ ਨੇ ਕੀ ਖਾਣੀ? ਤੇ ਨਾਲੇ ਘਰੋਂ ਮੈਂ ਕਰਦੀ ਆਈ ਆ, ਠੀਕ ਵਾ ਨਾ? ਮੈਂ ਕਿਹੜੇ ਕੰਮ ਵਾਲੇ ਰੱਖੇ ਆ?
ਉਹ ਭੈਣ, ਪੇਕੇ ਤੇ ਤਾਂ ਜਾਈਦਾ ਵਾ ਵੀ ਛੁੱਟੀਆਂ ਕੱਟਣ, ਦੋ ਦਿਨ ਵੀ ਉੱਥੇ ਸੁੱਖ ਦੇ ਰਹਿ ਕੇ ਆਵਾਂਗੇ, ਵੀ ਰੋਟੀ ਪਾਣੀ ਨਾ ਪਕਾਉਣਾ ਪਊਗਾ।
ਚੱਲ ਕੋਈ ਗੱਲ ਨਹੀਂ, ਸਰੀਰ ਦਾ ਥੋੜੀ ਪਤਾ ਹੁੰਦਾ ਵਾ। ਉਹਨੂੰ ਵਿਚਾਰੀ ਨੂੰ ਕਿਹੜਾ ਹੈ ਕਿ ਮੈਂ ਜਾਣ ਕੇ ਪਈ ਆ ਉਹ। ਤਾਂ ਕੀ ਆ, ਢਿੱਲਾ ਮੱਠਾ ਬੰਦਾ ਹੋ ਹੀ ਜਾਂਦਾ ਵਾ। ਤੁਸੀਂ ਇਦਾਂ ਕਰੋ, ਉਹ ਨਹੀਂ ਨਹੀਂ ਵੀਰ, ਐਵੇਂ ਨਹੀਂ ਇਦਾਂ ਦੀਆਂ ਗੱਲਾਂ ਕਰੀਦੀਆਂ।
ਕੀ ਪਤਾ ਉਹ ਪਖੰਡ ਕਰਨ ਦੀ ਕੀ ਕਰਦੇ ਫਿਰ।
ਤੁਸੀਂ ਮੇਰੇ ਕਰਕੇ ਆਪਣੇ ਘਰ 'ਚ ਕਪੱਤ ਨਾ ਪਾ ਲਿਓ। ਕੋਈ ਗੱਲ ਨਹੀਂ, ਮੈਂ ਰੋਟੀ ਬਣਾਤੀ ਆ, ਅੰਦਰੋਂ ਸਫਾਈਆਂ ਮੈਂ ਕਰਤੀਆਂ ਤੇ ਬਾਹਰੋਂ ਮੁੰਡੇ ਨੇ ਮੇਰੇ ਕੋਲ ਝਾੜੂ ਫੜ ਲਿਆ ਸੀਗਾ, ਮੈਨੂੰ ਫੇਰ ਨਹੀਂ ਦਿੱਤਾ। ਤੇ ਇਦਾਂ ਕਰੋ, ਮੈਂ ਭਰਜਾਈ ਨੂੰ ਰੋਟੀ ਦਿੰਨੀ ਆ ਤੇ ਤੁਸੀਂ ਨਾਲ ਖੜ ਕੇ ਤੇ ਦਵਾਈ ਲਿਆ ਦਿਓ ਉਹਨੂੰ।
ਉਹ ਚੰਗੀ ਭਲੀ ਉਹਨੇ ਖੁਰਾਕ ਖਾ ਲਈ ਆ, ਠੀਕ ਵਾ।
ਚੱਲ ਕੋਈ ਗੱਲ ਨਹੀਂ, ਲਿਆਦਾ ਰੋਟੀ ਤੁਹਾਨੂੰ?
ਉਹ ਰੋਟੀ ਖਾ ਲੈਂਦੇ ਭੈਣ, ਮੈਂ ਹਜੇ ਨਹਾਉਣਾ ਧੋਣਾ ਵਾ ਤੇ ਫਿਰ ਖਾ ਲੈਂਦੇ ਆ।
ਚੱਲ ਠੀਕ ਆ, ਨਹਾ ਲਾ ਵੀਰ ਫਿਰ ਤੂੰ।
ਆ ਚੰਗਾ।
ਆਹੋ, ਭਰਜਾਈ ਨੂੰ ਦੇ ਦਿੰਨੀ ਪਹਿਲਾਂ ਫਿਰ ਮੈਂ।
ਕਿੰਨਾ ਚੰਗਾ ਮੇਰਾ ਭਰਾ, ਵੇਖ ਲੈ ਕਿੰਨਾ ਫਿਕਰ ਕਰਦਾ ਵਾ ਵੀ ਤੂੰ ਛੁੱਟੀਆਂ ਕੱਟਣ ਆਈ ਆ। ਵੀਰ ਹੀ ਆ ਨਾ ਜਿਹੜੇ ਸਮਝਦੇ ਇਸ ਗੱਲ ਨੂੰ। ਚੱਲ ਕੋਈ ਨਹੀਂ, ਇਹਦਾ ਵਿਚਾਰੀ ਦਾ ਕਿਹੜਾ ਵੱਸ ਵਾ, ਉਹ ਕਿਹੜਾ ਜਾਣ ਕੇ ਪਈ ਆ। ਕੁਛ ਨਾ ਕੁਛ ਹੋਇਆ ਹੀ ਹੋਊਗਾ ਵਿਚਾਰੀ ਨੂੰ। ਚੱਲ ਰੋਟੀ ਤੇ ਦਵਾਂ ਮੈਂ।